ਸਮਝੋ ਐਸਐਸਪੀ ਸਾਹਿਬ ਸਰਦਾਰ ਮੁਖਿੰਦਰ ਸਿੰਘ ਭੁੱਲੂ ਸਾਹਿਬ ਜੀ ਵੱਲੋਂ ਜੋ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਆ ਕਿ ਜੋ ਨਸ਼ਾ ਤਸਕਰੀ ਦੇ ਖਿਲਾਫ ਚਲਾਈ ਹੋਈ ਮਹਿੰਮ ਦੇ ਤਹਿਤ ਗ੍ਰਾਇਆ ਪੀਸ ਨੂੰ ਉਸ ਜਿਹੜੇ ਵੱਡੀ ਕਾਮਯਾਬੀ ਅੰਗਰੇਜ਼ ਜਦੋਂ ਅਸੀਂ ਅੱਜ ਪਾਜਮ ਕਦਮੇ ਦਰਜ ਕੀਤੇ ਗਏ ਜਿਸ ਦਾ ਵਿੱਚ ਅਸੀਂ ਕੁੱਲ 6 ਓਸ਼ੀਆ ਨੂੰ ਗੁਫਤਾਰ ਕੀਤਾ ਹੈ ਔਰ ਜਿਨ੍ਹਾਂ ਵਿੱਚ ਇੱਕ ਔਰਤ ਵੀ ਹੈ ਜਿਸ ਬਸ ਨੂੰ ਫੀਨ ਦੀ ਗੰਦਗੀ ਹੋਈ ਹੈ ਇਸੀ ਤਰ੍ਹਾਂ ਜੋ ਸਾਡੇ ਚੌਕੀ ਇੰਚਾਰਜ ਤ੍ਰੇਤਾ ਐਸਆਈ ਸੁਖਵਿੰਦਰ ਪਾਲ ਨੇ ਇੱਕ ਦੋਸ਼ੀ ਪਿਆਰਾ ਨਾਮ ਨੂੰ ਕਾਬੂ ਕੀਤਾ ਵਾਸੀ ਤ੍ਰੇਤਾ ਜਿਸ ਦੇ ਕਬਜ਼ੇ ਵਿੱਚੋਂ 15 ਗ੍ਰਾਮ ਹੈਰੋਇਨ ਗ੍ਰਾਮ ਕੀਤੀ ਹੈ ਜਿਸ ਦੇ ਵਰਖਲਾ ਮਕਰਮਾ ਨੰਬਰ 199 ਦਾ ਵਿਅਕਤ ਤੌਰ ਤੇ ਨਜਿੱਗਤਾ ਗਿਆ ਅਤੇ ਐਸਆਈ ਹਰਜੀਤ ਸਿੰਘ ਚੌਕੀ ਜਾਂਚ ਦਸਤਾਨਕਲਾਂ ਉਹਨਾਂ ਨੇ ਜੋ ਦੋ ਸਗੇ ਭਰਾਵਾਂ ਨੂੰ ਸਹੀ ਗ੍ਰফতার ਕੀਤਾ ਹੈ ਜਿਨ੍ਹਾਂ ਦੇ ਕਬਜ਼ੇ ਵਿੱਚੋਂ 704 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਹਨ ਜਿਨ੍ਹਾਂ ਦੇ ਨਾਮ ਚਰਨਦੀਪ ਸਿੰਘ ਉਰਫ ਚਾਂਦਾ ਅਤੇ ਮੋਹਰਾਲ ਸਿੰਘ ਉਰਫ ਬਾਜੂ ਪੁੱਤਰ ਲੇੜ ਮਨਿੰਦਰ ਸਿੰਘ ਵਾਸੀ ਪਿੰਡ ਟੰਡਵਾਲ ਥਾਣਾ ਗਰਾਇਆ ਇਹਨਾਂ ਦੇ ਮਰਦਫਲ 190 ਨੰਬਰ ਮਕਦਮਾ ਮਿਤੀ 26/12/23 ਅੰਦਰ ਸ਼ਖੀਨ 22ਵੀਂ ਕਾਰਫਸੀ ਐਨਡੀਪੀ ਸੈਕਟਰ ਰਜਿਸਟਰ ਕਰਕੇ ਇਹਨਾਂ ਨੂੰ ਗ੍ਰফতার ਕੀਤਾ ਗਿਆ ਇਸੇ ਤਰ੍ਹਾਂ ਹੀ ਸਬ ਇੰਸਪੈਕਟਰ ਜਗਦੀਸ਼ ਰਾਜ ਵੱਲੋਂ ਜੋ ਰਿਸ਼ਵ ਬੰਗਾ ਪੁੱਤਰ ਦੇਸ਼ ਰਾਜ ਬੰਗਾ ਵਾਸੀ ਖਾਨਪੁਰ ਥਾਣਾ ਮਕੰਦਪੁਰ ਜ਼ਿਲ੍ਹਾ ਸ਼ਿਪਪਗ ਸਿੰਘ ਨਗਰ ਨੂੰ ਗ੍ਰਿਫਤਾਰ ਕੀਤਾ ਉਸ ਦੇ ਕਬਜ਼ੇ ਵਿੱਚੋਂ ਹੀ 200 ਨਸ਼ੀਲੀਆਂ ਗੋਲੀਆਂ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਇਸ ਦੇ ਖਿਲਾਫ 100 ਕਨਵੀ ਨੰਬਰ ਦਾ ਮਤੀ 26 12 23 ਅੰਦਰ ਸੈਕਸ਼ਨ 22 ਪੀ ਐਨ ਡੀ ਪੀ ਐਸ ਏ ਤੋਂ ਥਾਣਾ ਗਰਾਹ ਅੰਦਰ ਕੀਤਾ ਗਿਆ ਅਤੇ ਐਸ ਆਈ ਮੋਹਨ ਲਾਲ ਜੋ ਜਿਨ੍ਹਾਂ ਨੇ ਇੱਕ ਔਰਤ ਜਿਸ ਦਾ ਨਾਮ ਲਖਵਿੰਦਰ ਕੌਰ ਉਰਫ ਨੀਤਾ ਵਤਨੀ ਰਹਤੀ ਸਿੰਘ ਵਾਸੀ ਫਕਤਪੁਰਾ ਥਾਣਾ ਸਤਨਾਪੁਰਾ ਜ਼ਿਲ੍ਹਾ ਕਬੂਤਲਾ ਪਵਾੜਾ ਨੂੰ ਗ੍ਰਿਪਾਰ ਕੀਤਾ ਉਸ ਦੇ ਕਬਜ਼ੇ ਵਿੱਚੋਂ ਇੱਕ ਐਕਵਾ ਸਕੂਟੀ ਜਿਸ ਵਿੱਚੋਂ 200 ਗ੍ਰਾਮ ਅਫੀਮ ਦੀ ਰਿਕਵਰੀ ਹੋਈ ਹੈ ਜਿਸ ਦੇ ਖਾਤੇ 199 ਨੰਬਰ ਦਾ ਕਰਮਾਂਡਾਜ਼ ਕੀਤਾ ਗਿਆ ਜੋ ਐਸਆਈ ਗਰਮੀਤ ਸਿੰਘ ਚੌਂਕੀ ਚਾਰਜ ਨੜਕਾ ਕਲਾ ਵੱਲੋਂ ਵੀ ਇੱਕ ਮੌਜੂਦ ਦਰਪਾਪੀਟਾਰੀ ਜਲਾ ਨਾਮ ਗੁਰਪ੍ਰੀਤ ਸਿੰਘ ਉਪੀਸਾ ਨੂੰ ਸੁੱਚਾ ਸਿੰਘ ਵਾਸੀ ਢੀਂਸਾ ਥਾਣਾ ਘਾਇਆ ਜਿਸਦੇ ਕਬਜ਼ੇ ਵਿੱਚੋਂ 100 ਗ੍ਰਾਮ ਰਫੀਨ ਦੀ ਰਿਕਵਰੀ ਹੋਈ ਹੈ ਉਸਤੇ ਕਲਾਬੀਮ ਕਰਮਾਨ 188 ਦਰਜ ਕੀਤਾ ਗਿਆ ਸੀ ਜੋ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਫੋਲਸਫਰਮਾਰਟ ਹਾਸਲ ਕਰਕੇ ਇਹਨਾਂ ਦੇ ਬੱਸੋਂ ਪਤਾ ਕੀਤਾ ਜਾ ਰਿਹਾ ਕਿ ਇਹ ਕਿੱਥੋਂ ਕਿੱਥੋਂ ਲੈ ਕੇ ਆ ਰਹੇ ਅਫੀਮ ਜੋ ਇਨਵੈਸਟੀਗੇਸ਼ਨਰ ਤੋਂ ਆ ਲਖਵੀਰ ਕੌਰ ਨੇ ਲਖਵਿੰਦਰ ਕੌਰ ਮੀਤਾ ਨੇ ਦੱਸਿਆ ਕਿ ਉਹ ਫੀਮ ਦੀ ਜੋ ਤਸਕਰੀ ਇੱਕ ਬਦਨਾਮ ਸਮਗਮ ਰਾਇ ਜੂਰਾਇ ਵਰ ਜੂਵੀ ਵਾਸੀ ਚਾਚੋ ਕੀ ਫਗਵਾੜਾ ਵਸੂ ਲੈ ਕੇ ਆਈ ਹੈ ਤੇ ਅਗੇ ਇੱਥੇ ਸਟੈਲ ਆਊਟ ਉਹਦੇ ਉਹਦੇ ਗਾਕ ਬੈਠੇ ਵੇਟ ਕਰਦੇ ਸੀ ਉਹਨਾਂ ਨੂੰ ਇਹਨੇ ਦੇਣੀ ਚੀ ਉਹ ਜੋ ਇਹਦੇ ਗਾਕਾਂ ਬਾਰੇ ਵੀ ਪਤਾ ਕੀਤਾ ਜਾ ਰਿਹਾ ਅਗਲੀ ਰਿਕਾਰਡਿੰਗ ਜੋ ਇਨਵੈਸਟੀਗੇਸ਼ਨ ਸਟਿਲ ਚੱਲ ਰਹੀ ਹੈ ਉਹ ਕਰੇਗੇ ਤੇ ਇਹਨਾਂ ਦੇ ਪਹਿਲਾਂ ਵੀ ਮਾਮਲੇ ਦਾ ਜਿਹੜੇ ਫੜੇ ਸਾਰੇ ਉਹ ਹਾਂਜੀ ਇਹ ਜਿਹੜੀ ਲਖਵੀਰ ਕੋਹਰਾ ਇਹ ਦੇਖ ਲਾ ਪਹਿਲਾਂ ਵੀ ਇਮੋਰਟਿਵ ਦਾ ਮੁਕਦਮਾ ਦਰਜਾ 1 420 11 ਦਾ ਦਰਜਾ ਦਾ ਕ੍ਰਿਮੀਨਲ ਕੋਰ ਹੈਗਾ ਬਾਕੀ ਦੋਸ਼ੀਆਂ ਦੇ ਵੀ ਕ੍ਰਿਮੀਨਲ ਕੋਰਟ ਨੇ ਜੋ ਗਾਰਾ ਹੈ ਜਿਸ ਕੋ 15 ਕਰਾਂ ਵਾਰਾਂ ਨੂੰ ਬਰਾਬ ਹੋਈ ਹੈ ਉਸ ਦੇ ਖਿਲਾਫ ਕੋਈ 10 ਦੇ ਕਰੀਬ ਮੁਕਦਮੇ ਇਨ ਦਾ ਇਹ ਆਪ ਵੀ ਨਸ਼ੇ ਦੇ ਆਦੀ ਨੇ ਮੁੰਡੇ ਨੇ ਨੌਜਵਾਨ ਉਹ ਹਾਂਜੀ ਜੋ ਆ ਸੱਗੀ ਭਰਾ ਨੇ ਤੇ ਤੀਜਾ ਇਹਨਾਂ ਦਾ ਨੌਕਰ ਆ ਇਹ ਵੀ ਕਾਫੀ ਨਸ਼ੇ ਦੇ ਅਡੈਕਟਡ ਨੇ ਜੋ ਆਪ ਵੇਚਦੇ ਵੀ ਆ ਪੀਂਦੇ ਵੀ ਆ ਕਾਫੀ ਇਲਾਕੇ ਵਿਚੇਰ ਦੀ ਇਹਨਾਂ ਦੀ ਗੱਲ ਆ ਜੋ ਹੋ ਰਹੀ ਸੀ ਇਹਨਾਂ ਨੂੰ ਜੀ ਸਖਤ ਕਾਰਵਾਈ ਕੀਤੀ ਇਹਨਾਂ ਕੋਲੋਂ